ਹਾਂਜੀ ਦੋਸਤੋ, ਮੇਰੇ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਕੋਈ ਰਾਜਸਥਾਨ 'ਚ ਨਹੀਂ ਖੜ੍ਹਾ ਹੈਗਾ। ਉਹ ਦੇਖੋ ਪਿੱਛੇ ਊਂਠ, ਹੁਣ ਤੁਸੀਂ ਵੀ ਦੇਖ ਸਕਦੇ ਆ ਮੇਰੇ ਪਿੰਡੇ। ਆਹ ਦੇਖੋ, ਪਿੱਛੇ ਇੱਕ ਹੋਰ ਬੈਠਾ ਹੈ, ਉਹ ਦੇਖੋ। ਵੱਡਾ ਮੇਲਾ ਲੱਗਣ ਜਾ ਰਿਹਾ ਬਈ, ਹੋ ਜਾਓ ਤਿਆਰ ਸਾਰੇ ਹੁਣ, ਪੂਰੀ ਬੱਲੇ ਬੱਲੇ ਹੋਣ ਜਾ ਰਹੀ ਹੈ। ਹਾਂਜੀ, ਕਿੱਦਾਂ ਹੋ ਸਾਰੇ, ਠੀਕ ਠਾਕ? ਆਹ ਦੇਖੋ ਮੇਰੇ ਪਿੱਛੇ, ਮੈਂ ਕੋਈ ਬਾਹਰਲੇ ਦੇਸ਼ ਨਹੀਂ ਆਇਆ ਹੈਗਾ, ਇਹ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ ਆ, ਜਿੱਥੇ ਵੱਡਾ ਕਾਰਨੀਵਲ ਮੇਲਾ ਲੱਗਣ ਜਾ ਰਿਹਾ, ਜਿੱਥੇ ਝੂਲੇ ਹੀ ਝੂਲੇ ਹੋਣਗੇ। ਬਹੁਤ ਆਪਣੀ ਮਨਾਂ 'ਚ ਤਮੰਨਾ ਰਹਿ ਗਈ ਕਈ ਵਾਰ, ਹੈ ਨਾ। ਅਸੀਂ ਤਾਂ ਚਲੋ ਝੂਲੇ ਲਏ ਆ, ਪਹਿਲਾਂ ਝੂਲੇ ਲੱਗਦੇ ਹੁੰਦੇ ਤੇ ਉਰੇ, ਪਰ ਹੁਣ ਜਿਹੜਾ ਵੱਡਾ ਮੇਲਾ ਆਪਾਂ ਅਕਸਰ ਬਾਹਰ ਦੇਖਦੇ ਹੁੰਦੇ ਤੇ, ਉਹ ਆਪਣੇ ਸ਼ਹਿਰ ਚਮਕੌਰ ਸਾਹਿਬ ਦੇ ਵਿੱਚ ਲੱਗਣ ਜਾ ਰਿਹਾ। ਸੋ ਸਾਰੀ ਗੱਲਬਾਤ ਕਰਦਾ, ਤੁਹਾਨੂੰ ਦਿਖਾਨਾ। ਪੂਰੀ ਵੀਡੀਓ ਦੇਖਿਓ, ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਕਦੋਂ ਸ਼ੁਰੂ ਹੋ ਰਿਹਾ, ਕਦ ਤੇ ਤੁਸੀਂ ਫੈਮਿਲੀ ਨਾਲ ਆ ਸਕਦੇ, ਝੂਲੇ ਲੈ ਸਕਦੇ ਆ। ਬਹੁਤ ਝੂਲੇ ਲੱਗਣੇ ਹੁਣ ਤਾਂ। ਆਓ ਦੇਖੋ ਪੂਰਾ ਬਲੌਗ। ਲਓ ਜੀ, ਇਹ ਆ ਚਾਂਦ ਤਾਰਾ ਝੂਲਾ ਕਹਿੰਦੇ ਆ ਇਹਨੂੰ। ਇਹ ਉਹ ਜਾਊਗਾ ਉੱਪਰ ਤੱਕ, ਲਿਓ ਨਜ਼ਾਰੇ। ਹਲੇ ਤਿਆਰੀ ਹੋ ਰਹੀ ਹੈ, ਦੋ ਕੁ ਦਿਨ ਲੱਗਣੇ ਹੋਰ। ਤੇ ਤੁਹਾਨੂੰ ਦੱਸਦਾ ਪੂਰੀ ਕਦ ਤੋਂ ਇਹ ਮੇਲਾ ਕੰਪਲੀਟ ਹੋ ਜਾਣਾ। ਪੂਰੇ ਬਾਉਂਡਰੀ ਕਰਤੀ ਆ, ਤੁਸੀਂ ਦੇਖ ਸਕਦੇ ਹੋ ਨਾ, ਟੀਨ ਦੇ ਨਾਲ ਇਹਦੀ ਬਾਉਂਡਰੀ ਦੇ ਅੰਦਰ ਅੰਦਰ ਇਹ ਮੇਲਾ ਲੱਗਣਾ। ਤੇ ਕੀ ਐਂਟਰੀ ਫੀਸ ਆ ਅੰਦਰ ਆਉਣ ਦੀ, ਉਹ ਵੀ ਤੁਹਾਨੂੰ ਦੱਸੂਗਾ। ਸੋ ਖਾਣ ਪੀਣ ਸਭ ਕੁਝ ਜਿਹੜਾ ਅੰਦਰ ਹੀ ਹੋਣਾ। ਸੋ ਬਹੁਤ ਝੂਲੇ ਲੱਗਣੇ, ਹਲੇ ਤਾਂ ਤਿਆਰੀ ਆ। ਸਾਹਮਣੇ ਦੇਖ ਸਕਦੇ ਤੁਸੀਂ ਚੰਡੋਲ ਹੈ। ਤੇ ਆਹ ਦੇਖੋ ਭਾਈ, ਵੱਖਰੇ ਨਜ਼ਾਰੇ ਆ ਹੁਣ ਤਾਂ, ਪੂਰੀ ਬੱਲੇ ਬੱਲੇ ਹੋ ਜਾਣੀ। ਆਪਾਂ ਅਕਸਰ ਮੇਲਿਆਂ 'ਚ ਜਾਂਦੇ ਆ, ਕਿਤੇ ਬਾਹਰ ਜਾਂਦੇ ਆ, ਆਪਣੇ ਚਮਕੌਰ ਸਾਹਿਬ ਇਦਾਂ ਦਾ ਮੇਲਾ ਪਹਿਲੀ ਵਾਰ ਲੱਗਣ ਜਾ ਰਿਹਾ, ਕਿਉਂਕਿ ਪਹਿਲਾਂ ਕਦੇ ਨਹੀਂ ਲੱਗਿਆ ਇਸ ਤਰ੍ਹਾਂ ਝੂਲੇ ਲੱਗੇ ਹੁਣ ਚਮਕੌਰ ਸਾਹਿਬ ਦੇ ਵਿੱਚ। ਪਹਿਲਾਂ ਲੱਗੇ ਸੀ, ਬੰਦ ਕਰਾਤੇ ਸੀ, ਤੁਹਾਨੂੰ ਪਤਾ ਹੀ ਆ। ਪਰ ਹੁਣ ਫਿਰ ਤੋਂ ਜਿਹੜਾ ਸਪੈਸ਼ਲੀ ਵੱਡਾ ਮੇਲਾ ਆਰਗੇਨਾਈਜ਼ ਹੋ ਰਿਹਾ ਤੁਹਾਡੇ ਸਾਰਿਆਂ ਦੇ ਲਈ। ਸੋ ਜਰੂਰ ਚਮਕੌਰ ਸਾਹਿਬ ਦਾਣਾ ਮੰਡੀ 'ਚ ਤੁਸੀਂ ਆਣਾ, ਹਲੇ ਤਿਆਰੀਆਂ ਚੱਲ ਰਹੀਆਂ, ਬਹੁਤ ਜਲਦ ਜਿਹੜੇ ਇਹ ਝੂਲੇ ਲੱਗ ਜਾਣੇ ਆ। ਤੇ ਹੋਰ ਤੁਸੀਂ ਦੇਖੋ, ਬਹੁਤ ਕੁਝ ਹੈ ਇੱਥੇ ਦੇਖਣ ਦੇ ਲਈ। ਛੋਟੇ ਬੱਚਿਆਂ ਲਈ ਝੂਲੇ ਆ, ਬੜੇ ਬੱਚਿਆਂ ਲਈ ਝੂਲੇ ਆ, ਸਾਹਮਣੇ ਚੰਡੋਲ ਆ, ਕਿਸ਼ਤੀ ਆ। ਤੇ ਆਹ ਦੇਖੋ, ਇੱਥੇ ਊਂਠ ਵੀ ਆਏ ਹੋਏ ਆ ਰਾਜਸਥਾਨ ਤੇ, ਇਹ ਵੀ ਦੇਖਣ ਵਾਲੇ ਹੋਣਗੇ ਭਾਈ। ਸੋ ਹਲੇ ਤਿਆਰੀਆਂ ਚੱਲ ਰਹੀਆਂ ਤੇ ਦੱਸਦਾ ਤੁਹਾਨੂੰ ਐਂਡ ਦੇ ਵਿੱਚ ਜਦੋਂ ਤਿਆਰੀਆਂ ਹੋ ਜਾਣੀਆਂ ਮੁਕੰਮਲ। ਆਹ ਝੂਲਾ ਵੀ ਤੁਹਾਡਾ ਸਾਰਿਆਂ ਦਾ ਫੇਵਰਟ ਆ ਭਾਈ, ਡਰੈਗਨ ਝੂਲਾ। ਸੋ ਲੰਘ ਗਿਆ ਮੈਂ ਡਰੈਗਨ ਦੇ ਹੇਠਾਂ ਦੀ। ਸੋ ਆਹ ਬੱਚਿਆਂ ਦੇ ਝੂਲੇ ਜਿਹੜੇ ਤਿਆਰੀ ਆ, ਸਾਹਮਣੇ ਊਂਠ ਹੋਣੀ ਬੈਠੇ ਆ, ਇਹ ਵੀ ਦੇਖਣ ਆਇਓ ਜਰੂਰ। ਸੋ ਬਹੁਤ ਕੁਝ ਹੋਣਾ ਇੱਥੇ ਦੇਖਣ ਦੇ ਲਈ। ਜਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪਹਿਲੀ ਵਾਰ ਲੱਗਣ ਜਾ ਰਿਹਾ ਆਪਣੇ। ਆਹ ਝੂਲਾ ਵੀ ਤੁਹਾਡਾ ਸਾਰਿਆਂ ਦਾ ਫੇਵਰਟ ਆ ਵੀ, ਕਿਸ਼ਤੀ ਵਾਲਾ। ਲੱਗੇ ਹੋਏ ਆ ਬੰਦੇ ਝੂਲੇ ਕੱਸਣ। ਸੋ ਹੋ ਜਾਓ ਹੁਣ ਤੁਸੀਂ ਵੀ, ਵੱਡੇ ਵੱਡੇ ਝੂਲੇ ਤੁਹਾਡੇ ਸ਼ਹਿਰ ਚ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਆਹ ਲਓ ਵੀ ਚੰਡੋਲ, ਇਹਦਾ ਵੀ ਜਦੋਂ ਉੱਪਰ ਤੇ ਗੇੜ ਜਿਹਾ ਪੈਂਦਾ ਨਾ, ਹੇਠਾਂ ਨੂੰ ਆਉਂਦਾ, ਦਿਲ ਘਾਊ ਮਾਊ ਜਿਹਾ ਕਰਦਾ। ਸੋ ਹੋਰ ਬਹੁਤ ਕੁਝ ਇੱਥੇ ਤੁਹਾਡੇ ਲਈ। ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਵੱਡਾ ਕਾਰਨੀਵਲ ਮੇਲਾ ਜਿਹੜਾ ਲੱਗਣ ਜਾ ਰਿਹਾ। ਸੋ ਵੀਡੀਓ ਦੇ ਐਂਡ ਵਿੱਚ ਦੱਸਾਂਗਾ ਤੁਹਾਨੂੰ ਕਦ ਤੇ ਸ਼ੁਰੂ ਹੋ ਰਿਹਾ। ਸੋ ਆਹ ਦੇਖੋ, ਬਹੁਤ ਕੁਝ ਇੱਥੇ ਲੱਗਣਾ।
ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ ਸਾਰੇ ਜਰੂਰ ਆਇਓ। ਆਪਣੇ ਬੱਚਿਆਂ ਦੇ ਬੜੇ ਅਰਮਾਨ ਤੇ ਹਨਾ, ਆਪਾਂ ਅਕਸਰ ਕੁਰਾਲੀ, ਰੋਪੜ ਜਾਂ ਹੋਰ ਮੇਲਿਆਂ 'ਚ ਜਾਂਦੇ ਤੇ ਹੁਣ ਆਪਾਂ ਨੂੰ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਤੇ ਸਾਰਾ ਕੁਝ ਇੱਕ ਜਗ੍ਹਾ ਤੇ ਮਿਲ ਜਾਣਾ। ਕਿੰਨੇ ਦਿਨ ਇਹ ਮੇਲਾ ਚੱਲਣਾ ਹੈ, ਮੈਂ ਪੂਰੀ ਗੱਲਬਾਤ ਕਰਦਾ ਇਸ ਬਲੌਗ ਦੇ ਵਿੱਚ।
ਮਨਜੀਤ ਸਿੰਘ।
ਭਾਜੀ, ਕਿਹੜੇ ਕਿਹੜੇ ਝੂਲੇ ਲੱਗਣ ਜਾ ਰਹੇ ਉਰੇ?
ਭਾਜੀ, ਚੰਡੋਲ ਲੱਗ ਰਿਹਾ, ਕਿਸ਼ਤੀ ਆ, ਡਰੈਗਨ ਆ, ਬ੍ਰੇਕ ਡਾਂਸ ਆ, ਕਟਰਪਿਲਰ ਆ, ਚਾਂਦ ਤਾਰਾ ਆ, ਵਾਟਰ ਬੋਰਡ ਆ, ਨੈਨੋ ਆ, ਬੌਂਸੀ ਆ।
ਠੀਕ ਹੈ, ਕਿੰਨੀ ਤਰੀਕ ਨੂੰ ਸ਼ੁਰੂ ਹੋ ਰਿਹਾ ਜੀ ਇਹ?
21 ਤਰੀਕ ਨੂੰ ਭਾਜੀ ਹੋ ਜਾਏਗਾ। ਭੂਤ ਬੰਗਲਾ ਵੀ ਹੈ ਜੀ ਵਿੱਚ।
ਅੱਛਾ, ਭੂਤ ਬੰਗਲਾ ਵੀ ਹੈ।
ਹਾਂਜੀ, ਊਂਠ ਵੀ ਹੈ।
ਠੀਕ ਹੈ, ਯਾਨੀ ਕਾਫੀ ਕੁਝ ਦੇਖਣ ਲਈ ਹੈ। ਕੀ ਕੀ ਦੇਖਣ ਲਈ ਹੋਰ?
ਭਾਜੀ, ਬਾਕੀ ਖਾਣ ਪੀਣ ਲਈ ਸਾਰਾ ਕੁਝ ਹੋਏਗਾ।
ਅੱਛਾ।
ਜੋ ਬਰਗਰ ਸ਼ਰਗਰ, ਪੀਜ਼ਾ ਪੂਜਾ ਸਭ ਕੁਝ।
ਐਂਟਰੀ ਫੀਸ ਕੀ ਰੱਖੀ ਆ?
ਐਂਟਰੀ ਫੀਸ ਭਾਜੀ 30 ਰੁਪਏ ਰੱਖੀ ਹੈ ਜੀ।
ਤੇ ਝੂਲਿਆਂ ਦੀ ਫੀਸ ਵਗੈਰਾ ਕੀ ਹੋਊਗੀ, ਕੁਝ ਪਤਾ?
ਝੂਲਿਆਂ ਦੀ ਦੇਖੋ ਜੀ, ਡਿਸਾਈਡ ਕਰਾਂਗੇ।
ਅੱਛਾ, ਡਿਸਾਈਡ ਚਲੋ, ਵਧੀਆ ਆਫਰ ਦਿਓ ਚਮਕੌਰ ਸਾਹਿਬ ਵਾਲਿਆਂ ਨੂੰ।
ਕਰਾਂਗੇ, ਹਾਂਜੀ। ਹਾਂਜੀ ਹਾਂਜੀ, ਪਹਿਲੀ ਵਾਰੀ ਲੱਗ ਰਿਹਾ ਜੀ।
ਹਾਂ, ਪਹਿਲੀ ਵਾਰੀ ਲੱਗ ਰਿਹਾ ਚਮਕੌਰ ਸਾਹਿਬ ਦੇ ਵਿੱਚ।
ਹਾਂਜੀ ਹਾਂਜੀ।
ਸੋ ਬਹੁਤ ਧੰਨਵਾਦ ਤੁਹਾਡਾ। 21 ਤੋਂ ਕਿੰਨੀ ਤੋਂ ਸ਼ੁਰੂ ਹੋਣਾ?
21 ਤੋਂ 17 ਤਰੀਕ ਤੱਕ ਜੀ।
ਜਰੂਰ ਭਾਈ, ਸਾਰੇ ਵੀਡੀਓ ਨੂੰ ਸ਼ੇਅਰ ਕਰਿਓ।